ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰਾ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਇਹ ਕੈਪ ਲੈ ਕੇ ਆਈ ਹਾਂ। ਢਾਈ ਤਿੰਨ ਸਾਲ ਦੇ ਬੱਚੇ ਦੇ ਜਿਹੜੀ ਇਹ ਕੈਪ ਆਰਾਮ ਨਾਲ ਆ ਜੂਗੀ। ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਇਹਨੂੰ ਬਣਾਉਣਾ ਦੱਸਿਆ ਤਾਂ ਜੋ ਤੁਸੀਂ ਆਸਾਨੀ ਨਾਲ ਇਸ ਨੂੰ ਬਣਾ ਲਓ, ਠੀਕ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਇੱਥੇ ਕਟਾਈ ਪਾਈ ਹੈ, ਸਿਲਾਈ ਕੀਤੀ ਹੈ। ਬਹੁਤ ਹੀ ਸੋਹਣਾ ਤੇ ਸੌਖੇ ਤਰੀਕੇ ਨਾਲ ਜਿਹੜਾ ਉੱਪਰ ਡਿਜ਼ਾਈਨ ਬਣਾਉਣਾ ਦੱਸਿਆ। ਦੇਖੋ, ਨਾਰਮਲ ਪੱਛਮ ਲਈ ਹੈ ਮੈਂ ਇਸ ਤਰ੍ਹਾਂ, ਤਿੰਨ ਪਲਾਈ ਗੋਲ ਪੱਛਮ ਹੈ ਤੇ ਨੌ ਨੰਬਰ ਸਲਾਈਆਂ ਤੇ ਮੈਂ ਇਹਨੂੰ ਬਣਾ ਕੇ ਕੰਪਲੀਟ ਕੀਤਾ। ਦਸ ਨੰਬਰ ਸਲਾਈਆਂ ਤੇ ਬਾਰਡਰ ਬਣਾਇਆ ਨੀਚੇ, ਉੱਪਰ ਨੌ ਨੰਬਰ ਸਲਾਈਆਂ ਨਾਲ ਬਣਾਈ ਹੈ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਨੂੰ ਬਣਾਉਣਾ। ਇੱਥੇ ਮੈਂ ਜਿਹੜੇ ਬਹੱਤਰ ਕੁੰਡੇ ਲਏ ਆ, ਬਹੱਤਰ ਕੁੰਡੇ, ਠੀਕ ਹੈ। ਉਸ ਤੋਂ ਬਾਅਦ ਇੱਕ ਦੋ ਤਿੰਨ ਚਾਰ ਪੰਜ, ਪੰਜ ਲਾਈਨਾਂ ਉਲਟੀਆਂ ਬਣਾਈਆਂ, ਦਸ ਸਲਾਈਆਂ ਵਿੱਚ ਪੰਜ ਲਾਈਨਾਂ ਕੰਪਲੀਟ ਹੋ ਜਾਂਦੀਆਂ। ਉਸ ਤੋਂ ਬਾਅਦ ਉੱਪਰ ਜਿਹੜਾ ਡਿਜ਼ਾਈਨ ਬਣਾਇਆ ਇਸ ਤਰ੍ਹਾਂ ਦੇਖੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਪਹਿਲਾਂ ਮੈਂ ਤੁਹਾਨੂੰ ਇਹ ਬਾਰਡਰ ਬਣਾਉਣਾ ਤੇ ਡਿਜ਼ਾਈਨ ਬਣਾਉਣਾ ਦੱਸਦੀ ਹਾਂ। ਜਿਹੜਾ ਆਪਣਾ ਇਹ ਡਿਜ਼ਾਈਨ ਹੈ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ, ਠੀਕ ਹੈ। ਇੱਥੇ ਮੈਂ ਬਹੱਤਰ ਕੁੰਡੇ ਲਏ ਆ। ਤੁਸੀਂ ਜੇਕਰ ਕੈਪ ਵੱਡੀ ਬਣਾਉਣੀ ਤਾਂ ਕੁੰਡੇ ਜ਼ਿਆਦਾ ਰੱਖ ਸਕਦੇ ਆ, ਠੀਕ ਹੈ। ਲੰਬਾਈ ਚੌੜਾਈ ਤੁਸੀਂ ਆਪਣੇ ਬੱਚੇ ਦੇ ਹਿਸਾਬ ਨਾਲ ਰੱਖਣੀ ਹੈ। ਇਹ ਮੈਂ ਢਾਈ ਤੋਂ ਲੈ ਕੇ ਤਿੰਨ ਸਾਲ ਦੇ ਬੱਚੇ ਨੂੰ ਜਿਹੜੀ ਕੈਪ ਆਰਾਮ ਨਾਲ ਆਊਗੀ, ਤਾਂ ਉਸ ਹਿਸਾਬ ਨਾਲ ਤੁਸੀਂ ਦੇਖ ਲੈਣਾ। ਦੇਖੋ, ਪਹਿਲਾਂ ਆਪਾਂ ਬਣਾਉਣੇ ਆ ਡਿਜ਼ਾਈਨ। ਕੁੰਡੇ ਪਾਉਣ ਤੋਂ ਬਾਅਦ ਇਸ ਤਰ੍ਹਾਂ ਮੈਂ ਬਾਰਡਰ ਬਣਾਇਆ। ਸਿੱਧੇ ਪਾਸੇ ਤੋਂ ਵੀ ਉਲਟੀ ਸਿਲਾਈ ਤੇ ਉਲਟੇ ਪਾਸੇ ਤੋਂ ਵੀ ਉਲਟੀ ਸਿਲਾਈ। ਪੰਜ ਲਾਈਨਾਂ ਮੈਂ ਇਸੇ ਤਰ੍ਹਾਂ ਬਣਾਈਆਂ, ਦਸ ਸਿਲਾਈਆਂ 'ਚ ਪੰਜ ਲਾਈਨਾਂ ਬਣ ਜਾਂਦੀਆਂ। ਥੋੜ੍ਹੇ ਜਿਹੇ ਕੁੰਡਿਆਂ ਤੇ ਮੈਂ ਤੁਹਾਨੂੰ ਬਣਾ ਕੇ ਦਿਖਾਉਣੀ ਹੈ। ਸਿੱਧੇ ਪਾਸੇ ਤੋਂ ਵੀ ਉਲਟੀ ਸਿਲਾਈ ਕੰਪਲੀਟ ਹੋ ਗਈ, ਉਲਟੇ ਪਾਸੇ ਤੋਂ ਵੀ ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰਨੀ ਹੈ।
ਦੋ ਸਲਾਈਆਂ ਬਣਾਈਆਂ ਮੈਂ ਤਾਂ ਇੱਕ ਜਿਹੜੀ ਲਾਈਨ ਇਸ ਤਰ੍ਹਾਂ ਬਣ ਗਈ, ਠੀਕ ਹੈ। ਇਸ ਲਈ ਦਸ ਸਲਾਈਆਂ ਵਿੱਚ ਪੰਜ ਲਾਈਨਾਂ ਬਣ ਜਾਣਗੀਆਂ। ਉਸ ਤੋਂ ਬਾਅਦ ਆਪਾਂ ਡਿਜ਼ਾਈਨ ਸ਼ੁਰੂ ਕਰਨਾ, ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ। ਪਹਿਲਾਂ ਆਪਾਂ ਇੱਕ, ਦੋ, ਤਿੰਨ, ਚਾਰ ਕੁੰਡੇ ਬਣਾਵਾਂਗੇ ਸਿੱਧੇ, ਥ੍ਰੈਡ ਕਰਾਂਗੇ ਅੱਗੇ, ਦੋ ਬਣਾਵਾਂਗੇ ਉਲਟੇ, ਛੇ ਕੁੰਡੇ ਹੋ ਗਏ। ਇਹੀ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਆਪਾਂ ਪਹਿਲੀ ਸਿਲਾਈ ਤੇ ਰਿਪੀਟ ਕਰਦੇ ਜਾਣਾ। ਚਾਰ ਸਿੱਧੇ, ਦੋ ਉਲਟੇ, ਚਾਰ ਸਿੱਧੇ, ਦੋ ਉਲਟੇ, ਚਾਰ ਸਿੱਧੇ, ਦੋ ਉਲਟੇ, ਲਾਸਟ ਤੇ ਚਾਰ ਸਿੱਧੇ, ਠੀਕ ਹੈ। ਚਾਰ ਸਿੱਧੇ, ਦੋ ਉਲਟੇ, ਚਾਰ ਸਿੱਧੇ। ਉਲਟੀ ਸਿਲਾਈ ਸਾਰੀ ਆਪਾਂ ਉਲਟੀ ਬਣਾਵਾਂਗੇ, ਉਲਟੇ ਪਾਸੇ ਤੇ ਉਹਦੀਆਂ ਸਾਰੀਆਂ ਸਿਲਾਈਆਂ ਉਲਟੀਆਂ ਹੀ ਬਣਦੀਆਂ। ਦੂਸਰੀ ਸਿਲਾਈ ਹੈ ਡਿਜ਼ਾਈਨ ਦੀ, ਉਲਟੇ ਪਾਸੇ ਤੋਂ ਉਲਟੀ, ਠੀਕ ਹੈ। ਦੂਸਰੀ ਸਿਲਾਈ ਕੰਪਲੀਟ ਹੋ ਗਈ, ਚਾਰ ਸਿਲਾਈਆਂ ਦਾ ਡਿਜ਼ਾਈਨ ਹੈ। ਹੁਣ ਤੀਸਰੀ ਸਿਲਾਈ, ਜਿਹੜੇ ਚਾਰ ਕੁੰਡੇ ਆਪਾਂ ਸਿੱਧੇ ਬਣਾਏ ਸੀ ਉਹਨਾਂ ਵਿੱਚੋਂ ਇੱਕ ਕੁੰਡਾ ਆਪਾਂ ਬਣਾਵਾਂਗੇ ਸਿੱਧਾ, ਇਸ ਤਰ੍ਹਾਂ ਥ੍ਰੈਡ ਅੱਗੇ ਕਰਕੇ ਜਿਹੜੇ ਵਿੱਚ ਵਾਲੇ ਦੋ ਕੁੰਡੇ ਸਿੱਧੇ ਆ ਉਹ ਦੋ ਉਲਟੇ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਇਹ ਗੱਲ ਦਾ ਧਿਆਨ ਰੱਖਣਾ ਆਪਾਂ, ਚਾਰ ਸਿੱਧੇ ਕੁੰਡਿਆਂ ਦੇ ਵਿੱਚ ਜਿਹੜੇ ਦੋ ਕੁੰਡੇ ਉਲਟੇ ਆਉਣੇ ਚਾਹੀਦੇ ਆ। ਉਸ ਤੋਂ ਬਾਅਦ ਚਾਰ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਲਾਸਟ ਤੇ ਇੱਕ ਕੁੰਡਾ ਆਪਣਾ ਸਿੱਧਾ ਆ ਜਾਊਗਾ। ਤਾਂ ਤੀਸਰੀ ਸਿਲਾਈ ਰਾਈਟ ਸਾਈਡ ਤੋਂ ਸਾਰੀ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਇੱਕ ਕੁੰਡਾ ਸਿੱਧਾ ਬਣਾ ਕੇ ਦੋ ਉਲਟੇ, ਚਾਰ ਸਿੱਧੇ, ਦੋ ਉਲਟੇ, ਚਾਰ ਸਿੱਧੇ, ਲਾਸਟ ਤੇ ਦੋ ਉਲਟੇ ਇੱਕ ਸਿੱਧਾ ਆ ਜਾਊਗਾ, ਠੀਕ ਹੈ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਤੇ ਲਾਸਟ ਸਿਲਾਈ ਡਿਜ਼ਾਈਨ ਦੀ ਸਾਰੀ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਇਹੀ ਚਾਰ ਸਿਲਾਈਆਂ ਨੂੰ ਮੈਂ ਕੰਪਲੀਟ ਕਰਦੀ ਹੋਈ ਲੰਬਾਈ ਕੰਪਲੀਟ ਕੀਤੀ ਹੈ ਟੋਪੀ ਦੀ। ਦੇਖੋ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ ਹੈ, ਠੀਕ ਹੈ। ਇਹੀ ਚਾਰ ਸਿਲਾਈਆਂ ਕੰਪਲੀਟ ਕਰਦੀ ਹੋਈ ਜਿਹੜੀ ਇਹਦੀ ਲੰਬਾਈ ਹੈ ਛੇ ਇੰਚ ਦੀ ਲੰਬਾਈ ਮੈਂ ਕੰਪਲੀਟ ਕੀਤੀ ਹੈ, ਠੀਕ ਹੈ। ਉਸ ਤੋਂ ਬਾਅਦ ਹੁਣ ਆਪਾਂ ਕੈਪ ਦੀ ਕਟਾਈ ਪਾਵਾਂਗੇ ਉੱਪਰ। ਤਾਂ ਮੇਰੇ ਕੋਲ ਇੱਥੇ ਬਹੱਤਰ ਕੁੰਡੇ ਆ। ਹੁਣ ਇਹਨਾਂ ਨੂੰ ਡਿਵਾਈਡ ਕਿਸ ਤਰ੍ਹਾਂ ਕਰਨਾ ਆਪਾਂ, ਪਹਿਲਾਂ ਮੈਂ ਇੱਥੇ ਅੱਠ ਕੁੰਡੇ ਸਿੱਧੇ ਬਣਾਉਂਗੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਠੀਕ ਹੈ। ਹੁਣ ਆਪਾਂ ਅਗਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਅੱਠ ਕੁੰਡੇ ਬਣਾਉਣ ਤੋਂ ਬਾਅਦ ਫਿਰ ਦੋ ਦਾ ਇੱਕ, ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਅੱਠ ਕੁੰਡੇ ਬਣਾਉਣ ਤੋਂ ਬਾਅਦ ਫਿਰ ਦੋ ਦਾ ਇੱਕ, ਠੀਕ ਹੈ। ਉਸ ਤੋਂ ਬਾਅਦ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਫਿਰ ਦੋ ਦਾ ਇੱਕ। ਸਾਰੀ ਸਿਲਾਈ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣੀ, ਠੀਕ ਹੈ। ਅੱਠ, ਦੋ ਦਾ ਇੱਕ। ਇਸੇ ਤਰ੍ਹਾਂ ਮੈਂ ਸਾਰੀ ਸਿਲਾਈ ਬਣਾ ਕੇ ਕੰਪਲੀਟ ਕਰਦੀ ਹਾਂ। ਸਿੱਧੇ ਪਾਸੇ ਤੋਂ ਸਾਰੀ ਸਿਲਾਈ ਕੰਪਲੀਟ ਹੋ ਗਈ। ਲਾਸਟ ਤੇ ਵੀ ਉਸੇ ਤਰ੍ਹਾਂ ਦੋ ਦਾ ਇੱਕ, ਇੱਥੇ ਅੱਠ ਕੁੰਡੇ ਆ ਗਏ ਆਪਣੇ ਕੋਲ, ਠੀਕ ਹੈ। ਤਾਂ ਉਲਟੇ ਪਾਸੇ ਤੋਂ ਸਾਰੀਆਂ ਸਿਲਾਈਆਂ ਆਪਾਂ ਉਲਟੀਆਂ ਹੀ ਬਣਾਉਣੀਆਂ, ਕੋਈ ਵੀ ਕੁੰਡਾ ਘਟਾਉਣਾ ਨਹੀਂ। ਸਿੱਧੇ ਪਾਸੇ ਤੋਂ ਕੁੰਡੇ ਘਟਾਉਣੇ ਆ, ਉਲਟੇ ਪਾਸੇ ਤੋਂ ਸਾਰੀਆਂ ਸਿਲਾਈਆਂ ਆਪਾਂ ਉਲਟੀਆਂ ਹੀ ਬਣਾਉਣੀਆਂ। ਉਲਟੀ ਸਿਲਾਈ ਕੰਪਲੀਟ ਹੋਣ ਤੋਂ ਬਾਅਦ ਦੇਖੋ ਮੈਂ ਸਿੱਧੀ ਸਿਲਾਈ ਤੇ ਫੇਰ ਆ ਗਈ। ਦੇਖੋ ਜੇਕਰ ਤੁਸੀਂ ਨਾ ਲੰਬਾਈ ਉੱਪਰ ਜਿਹੜੇ ਇਸ ਤਰ੍ਹਾਂ ਥੋੜ੍ਹੀ ਜ਼ਿਆਦਾ ਕਰਨੀ ਹੈ ਤਾਂ ਤੁਸੀਂ ਇਸ ਤਰ੍ਹਾਂ ਇੱਕ ਸਿਲਾਈ ਵਿੱਚ ਘਟਾ ਕੇ ਉਲਟੀ ਸਿਲਾਈ ਉਲਟੀ ਬਣਾ ਕੇ ਇੱਕ ਸਿਲਾਈ ਸਿੰਪਲ ਬਣਾ ਲੈਣੀ ਹੈ ਸਿੱਧੀ, ਫਿਰ ਇੱਕ ਸਿਲਾਈ ਉਲਟੀ, ਫਿਰ ਅਗਲੀ ਸਿਲਾਈ 'ਚ ਕੁੰਡੇ ਘਟਾ ਲੈਣੇ ਹੈ, ਠੀਕ ਹੈ। ਜੇਕਰ ਲੈਂਥ ਤੁਸੀਂ ਥੋੜ੍ਹੀ ਜਿਹੀ ਉੱਪਰ ਜ਼ਿਆਦਾ ਕਰਨੀ ਹੈ। ਮੈਂ ਹੁਣ ਇੱਥੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਕੁੰਡੇ ਬਣਾਉਂਗੀ। ਪਹਿਲਾਂ ਆਪਾਂ ਅੱਠ ਬਣਾਏ ਸੀ, ਹੁਣ ਸੱਤ ਬਣਾਵਾਂਗੇ, ਠੀਕ ਹੈ। ਫਿਰ ਕਰਾਂਗੇ ਦੋ ਦਾ ਇੱਕ ਇਸ ਤਰ੍ਹਾਂ। ਦੇਖੋ ਫਿਰ ਅੱਗੇ ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਠੀਕ ਹੈ। ਫਿਰ ਦੋ ਦਾ ਇੱਕ, ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਦੋ ਦਾ ਇੱਕ। ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਉਲਟੀ ਸਿਲਾਈ ਸਾਰੀ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਸਿੱਧੇ ਪਾਸੇ ਤੋਂ ਸਿਲਾਈ ਕੰਪਲੀਟ ਕਰ ਲਈ ਆਪਾਂ ਇਸੇ ਤਰ੍ਹਾਂ, ਠੀਕ ਹੈ। ਸੱਤ ਕੁੰਡੇ ਬਣਾ ਕੇ ਦੋ ਕੁੰਡਿਆਂ ਦਾ ਇੱਕ, ਸੱਤ ਬਣਾ ਕੇ ਦੋ ਦਾ ਇੱਕ ਤੇ ਲਾਸਟ ਤੇ ਵੀ ਉਸੇ ਤਰ੍ਹਾਂ ਦੋ ਦਾ ਇੱਕ, ਸੱਤ ਕੁੰਡੇ ਆ ਗਏ। ਕਈ ਵਾਰ ਆਪਣੇ ਕੋਲ ਕੀ ਹੁੰਦਾ, ਕੰਨੀਆਂ ਤੇ ਕੁੰਡੇ ਜਿਹੜੇ ਇੱਕ ਦੋ ਵੱਧ ਘੱਟ ਜਾਂਦੇ ਆ, ਤਾਂ ਆਪਾਂ ਦੋਨਾਂ ਸਾਈਡਾਂ ਤੇ ਸੈੱਟ ਕਰ ਲੈਣੇ ਆ, ਠੀਕ ਹੈ। ਜਿਵੇਂ ਇੱਧਰੋਂ ਆਪਾਂ ਸੱਤ ਕੁੰਡੇ ਛੱਡ ਕੇ ਦੋ ਕੁੰਡਿਆਂ ਦਾ ਇੱਕ ਬਣਾਇਆ, ਤਾਂ ਇੱਧਰ ਵੀ ਆਪਣੇ ਸੱਤ ਹੀ ਆਉਣੇ ਚਾਹੀਦੇ ਆ, ਫਿਰ ਦੋ ਦਾ ਇੱਕ, ਇਸ ਤਰ੍ਹਾਂ। ਉਲਟੇ ਪਾਸੇ ਤੋਂ ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਉਲਟੇ ਪਾਸੇ ਤੋਂ ਸਿਲਾਈ ਕੰਪਲੀਟ ਹੋ ਗਈ। ਹੁਣ ਮੈਂ ਸਿੱਧੀ ਸਾਈਡ ਤੇ ਆ ਗਈ। ਦੇਖੋ ਜਿੱਥੇ ਜਿੱਥੇ ਆਪਾਂ ਕੁੰਡੇ ਘਟਾਏ ਇਸ ਤਰ੍ਹਾਂ ਆਪਾਂ ਨੂੰ ਦਿਖਾਈ ਦੇਣ ਲੱਗ ਗਏ, ਠੀਕ ਹੈ। ਇਸ ਤਰ੍ਹਾਂ ਚੈਨ ਬਣ ਜਾਂਦੀ ਹੈ, ਇਸ ਤਰ੍ਹਾਂ ਦੇਖੋ ਇੱਕ ਫਲੀ ਜਿਹੀ ਬਣ ਜਾਂਦੀ ਹੈ ਇਸ ਤਰ੍ਹਾਂ। ਤਾਂ ਹੁਣ ਆਪਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਕੁੰਡੇ ਬਣਾਵਾਂਗੇ। ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ। ਦੇਖੋ ਪਹਿਲਾਂ ਵੀ ਆਪਾਂ ਇੱਥੇ ਦੋ ਦਾ ਇੱਕ ਬਣਾਇਆ ਸੀ, ਤਾਂ ਹੁਣ ਦੋ ਦਾ ਇੱਕ, ਠੀਕ ਹੈ, ਇਸ ਤਰ੍ਹਾਂ। ਉਸ ਤੋਂ ਬਾਅਦ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਠੀਕ ਹੈ। ਇੱਥੇ ਦੋ ਦਾ ਇੱਕ ਬਣਾਇਆ ਸੀ, ਤਾਂ ਹੁਣ ਇੱਥੇ ਵੀ ਦੋ ਦਾ ਇੱਕ ਬਣੂਗਾ। ਇਸੇ ਤਰ੍ਹਾਂ ਸਾਰੀ ਸਿਲਾਈ ਕੰਪਲੀਟ ਹੋ ਗਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਦੋ ਦਾ ਇੱਕ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਦੋ ਦਾ ਇੱਕ। ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਉਲਟੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਫਿਰ ਮੈਂ ਰਾਈਟ ਸਾਈਡ ਤੇ ਆ ਗਈ। ਤਾਂ ਹੁਣ ਆਪਾਂ ਇੱਥੇ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਬਣਾਵਾਂਗੇ। ਇੱਥੇ ਦੋ ਦਾ ਇੱਕ ਕੀਤਾ ਸੀ, ਹੁਣ ਵੀ ਇੱਥੇ ਦੋ ਦਾ ਇੱਕ ਕਰਾਂਗੇ ਇਸ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਦੋ ਦਾ ਇੱਕ। ਤਾਂ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਜਾਊਗੀ ਆਪਣੀ, ਪੰਜ ਕੁੰਡੇ ਬਣਾ ਕੇ ਦੋ ਦਾ ਇੱਕ। ਉਲਟੀ ਸਿਲਾਈ ਸਾਰੀ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਸਾਰੀ ਸਿਲਾਈ ਮੈਂ ਬਣਾ ਕੇ ਕੰਪਲੀਟ ਕਰਦੀ ਹਾਂ। ਉਲਟੀ ਸਿਲਾਈ ਕੰਪਲੀਟ ਹੋ ਗਈ, ਹੁਣ ਮੈਂ ਆ ਗਈ ਸਿੱਧੀ ਸਾਈਡ ਤੇ। ਤਾਂ ਹੁਣ ਆਪਾਂ ਇੱਕ, ਦੋ, ਤਿੰਨ, ਚਾਰ ਕੁੰਡੇ ਬਣਾਵਾਂਗੇ, ਫਿਰ ਦੋ ਦਾ ਇੱਕ ਕਰਾਂਗੇ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਠੀਕ ਹੈ, ਫਿਰ ਦੋ ਦਾ ਇੱਕ। ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਇੱਕ, ਦੋ, ਤਿੰਨ, ਚਾਰ, ਦੋ ਦਾ ਇੱਕ। ਉਲਟੇ ਪਾਸੇ ਤੋਂ ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਉਲਟੀ ਸਿਲਾਈ ਕੰਪਲੀਟ ਹੋਣ ਤੋਂ ਬਾਅਦ ਸਿੱਧੀ ਸਿਲਾਈ ਤੇ ਹੁਣ ਆਪਾਂ ਇੱਥੇ ਇੱਕ, ਦੋ, ਤਿੰਨ ਕੁੰਡੇ ਬਣਾਵਾਂਗੇ, ਦੋ ਦਾ ਇੱਕ ਬਣਾਵਾਂਗੇ, ਫਿਰ ਇੱਕ, ਦੋ, ਤਿੰਨ, ਠੀਕ ਹੈ, ਫਿਰ ਦੋ ਦਾ ਇੱਕ, ਫਿਰ ਇੱਕ, ਦੋ, ਤਿੰਨ, ਫਿਰ ਦੋ ਦਾ ਇੱਕ, ਇੱਕ, ਦੋ, ਤਿੰਨ, ਦੋ ਦਾ ਇੱਕ, ਇੱਕ, ਦੋ, ਤਿੰਨ, ਦੋ ਦਾ ਇੱਕ। ਸਾਰੀ ਸਿਲਾਈ ਇਸੇ ਤਰ੍ਹਾਂ ਰਾਈਟ ਸਾਈਡ ਤੋਂ। ਹੁਣ ਆਪਾਂ ਇੱਥੇ ਇੱਕ, ਦੋ ਕੁੰਡੇ ਬਣਾਵਾਂਗੇ, ਫਿਰ ਦੋ ਦਾ ਇੱਕ, ਠੀਕ ਹੈ, ਇਸ ਤਰ੍ਹਾਂ, ਫਿਰ ਇੱਕ, ਦੋ, ਦੋ ਦਾ ਇੱਕ, ਇੱਕ, ਦੋ, ਦੋ ਦਾ ਇੱਕ। ਸਾਰੀ ਸਿਲਾਈ ਇਸੇ ਤਰ੍ਹਾਂ ਬਣਾਉਣੀ, ਉਲਟੀ ਸਿਲਾਈ ਸਾਰੀ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਉਲਟੀ ਸਿਲਾਈ ਕੰਪਲੀਟ ਹੋ ਗਈ, ਹੁਣ ਫੇਰ ਸਿੱਧੀ ਸਿਲਾਈ ਤੇ। ਤਾਂ ਇੱਥੇ ਹੁਣ ਆਪਾਂ ਇੱਕ ਕੁੰਡਾ ਬਣਾਵਾਂਗੇ, ਫਿਰ ਦੋ ਦਾ ਇੱਕ, ਇੱਕ ਕੁੰਡਾ ਬਣਾਵਾਂਗੇ, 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 ਦੋ ਦਾ ਇੱਕ। ਠੀਕ ਹੈ, ਇਸੇ ਤਰ੍ਹਾਂ ਸਾਰੀ ਸਿਲਾਈ ਕੰਪਲੀਟ ਹੋ ਗਈ। ਉਲਟੀ ਸਿਲਾਈ ਸਾਰੀ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਉਲਟੀ ਸਿਲਾਈ ਕੰਪਲੀਟ ਹੋ ਗਈ। ਹੁਣ ਸਾਰੇ ਕੁੰਡੇ ਆਪਾਂ ਦੋ ਦਾ ਇੱਕ, ਦੋ ਦਾ ਇੱਕ, ਦੋ ਕੁੰਡਿਆਂ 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 ਦਾ ਇੱਕ, ਲਾਸਟ ਵਾਲਾ ਸਿੱਧਾ ਬਣਾ ਲਾਂਗੇ। ਠੀਕ ਹੈ, ਉਲਟੀ ਸਿਲਾਈ ਸਾਰੀ ਉਲਟੀ ਬਣਾ ਲਾਂਗੇ। ਹੁਣ ਮੇਰੇ ਕੋਲ ਸਿਲਾਈ ਤੇ ਅੱਠ ਕੁੰਡੇ ਰਹਿ ਗਏ। ਠੀਕ ਹੈ, ਕਟਾਈ ਹੈ ਜਿਹੜੀ ਆਪਾਂ ਕੈਪ ਦੀ ਪਾਲੀ, ਦੇਖੋ ਇਸ ਤਰ੍ਹਾਂ। ਤੁਸੀਂ ਇਹ ਲੰਬਾਈ ਥੋੜ੍ਹੀ ਜਿਹੀ ਜ਼ਿਆਦਾ ਰੱਖਣੀ ਹੈ, ਤਾਂ ਜਿਵੇਂ ਮੈਂ ਹਰੇਕ ਸਿੱਧੀ ਸਿਲਾਈ 'ਚ ਦੋ ਕੁੰਡਿਆਂ ਦਾ ਇੱਕ ਕੀਤਾ, ਕੁੰਡੇ ਘਟਾਏ ਹੈ, ਤਾਂ ਤੁਸੀਂ ਇੱਕ ਸਿਲਾਈ 'ਚ ਘਟਾ ਕੇ ਉਲਟੀ ਸਿਲਾਈ ਉਲਟੀ ਬਣਾ ਕੇ, ਇੱਕ ਸਿਲਾਈ ਪਲੇਨ ਬਣਾ ਕੇ, ਫਿਰ ਇੱਕ ਉਲਟੀ, ਫਿਰ ਤੀਸਰੀ ਸਿਲਾਈ 'ਚ ਕੁੰਡੇ ਘਟਾ ਸਕਦੇ ਹਾਂ। ਠੀਕ ਹੈ, ਕੁੰਡਿਆਂ ਦੀ ਕਟਾਈ ਜਿਹੜੀ ਆਪਾਂ ਪਾ ਲਈ, ਦੇਖੋ ਜਦੋਂ ਆਪਾਂ ਸਟਾਰਟਿੰਗ ਤੋਂ ਇੱਥੋਂ ਪਹਿਲਾਂ ਅੱਠ ਕੁੰਡੇ ਬਣਾ ਕੇ ਫਿਰ ਦੋ ਦਾ ਇੱਕ, ਫਿਰ ਸੱਤ ਕੁੰਡੇ ਬਣਾ ਕੇ ਦੋ ਦਾ ਇੱਕ, ਫਿਰ ਛੇ ਕੁੰਡੇ ਬਣਾ ਕੇ ਦੋ ਦਾ ਇੱਕ, ਫਿਰ ਪੰਜ ਕੁੰਡੇ ਬਣਾ ਕੇ ਦੋ ਦਾ ਇੱਕ, ਸਾਰੀ ਸਿਲਾਈ ਇਸੇ ਤਰ੍ਹਾਂ, ਫਿਰ ਚਾਰ ਬਣਾ ਕੇ ਦੋ ਦਾ ਇੱਕ, ਤਿੰਨ ਬਣਾ ਕੇ ਦੋ ਦਾ ਇੱਕ, ਦੋ ਬਣਾ ਕੇ ਦੋ ਦਾ ਇੱਕ, ਇੱਕ ਬਣਾ ਕੇ ਦੋ ਦਾ ਇੱਕ, ਲਾਸਟ ਤੇ ਦੋ ਦਾ ਇੱਕ, ਦੋ ਦਾ ਇੱਕ, ਦੋ ਦਾ ਇੱਕ, ਇਸ ਤਰ੍ਹਾਂ ਆਪਾਂ ਸਿਲਾਈ ਕੰਪਲੀਟ ਕੀਤੀ। ਤਾਂ ਅੱਠ ਕੁੰਡੇ ਮੇਰੇ ਕੋਲ ਇੱਥੇ ਬਚ ਗਏ। ਠੀਕ ਹੈ, ਤੁਹਾਡੇ ਕੋਲ ਜਿੰਨੇ ਵੀ ਕੁੰਡੇ ਬਚੇ ਹੋਣਗੇ ਇੱਥੇ ਅੱਠ, ਸੱਤ, ਛੇ ਇਸ ਤਰ੍ਹਾਂ। ਜੇਕਰ ਤੁਹਾਡੇ ਕੋਲ ਕੁੰਡੇ ਇੱਥੇ ਜ਼ਿਆਦਾ ਬਚਦੇ ਆ ਤਾਂ ਤੁਸੀਂ ਇੱਕ ਵਾਰ ਫੇਰ ਇੱਕ ਸਿਲਾਈ ਕੰਪਲੀਟ ਕਰ ਲੈਣੀ ਇਸ ਤਰ੍ਹਾਂ, ਦੋ ਦਾ ਇੱਕ, ਦੋ ਦਾ ਇੱਕ, ਦੋ ਦਾ ਇੱਕ, ਠੀਕ ਹੈ। ਤਾਂ ਇੱਥੇ ਆਪਣੇ ਕੋਲ ਇੰਨੇ ਕੁੰਡੇ ਰਹਿ ਜਾਂਦੇ ਆ, ਅੱਠ ਜਾਂ ਦਸ ਕੁੰਡੇ ਰਹਿ ਜਾਣ। ਉਸ ਤੋਂ ਬਾਅਦ ਹੁਣ ਆਪਾਂ ਥ੍ਰੈਡ ਨੂੰ ਕੱਟਾਂਗੇ, ਥੋੜ੍ਹਾ ਲੰਬਾਈ 'ਚ ਕੱਟਾਂਗੇ, ਆਪਾਂ ਸਿਲਾਈ ਵੀ ਕਰਨੀ ਹੈ ਫਿਰ। ਉਸ ਤੋਂ ਬਾਅਦ ਇਹਨੂੰ ਸੂਈ ਵਿੱਚ ਪਾ ਕੇ ਸਿਲਾਈ ਕਰਾਂਗੇ, ਠੀਕ ਹੈ। ਥ੍ਰੈਡ ਨੂੰ ਆਪਾਂ ਕੱਟ ਕੇ ਸੂਈ ਵਿੱਚ ਪਾ ਲਿਆ। ਤਾਂ ਹੁਣ ਜਿਹੜੇ ਆਪਣੇ ਸਿਲਾਈ ਵਾਲੇ ਕੁੰਡੇ ਇਹ ਆਪਾਂ ਇਸ ਤਰ੍ਹਾਂ ਸੂਈ ਵਿੱਚ ਕਰ ਲੈਣੇ। ਤਾਂ ਇਸ ਤਰ੍ਹਾਂ ਆਪਾਂ ਥ੍ਰੈਡ ਨੂੰ ਖਿੱਚ ਲੈਣਾ, ਠੀਕ ਹੈ। ਇੱਕ ਵਾਰ ਫੇਰ ਆਪਾਂ ਇਹਨਾਂ ਕੁੰਡਿਆਂ ਵਿੱਚ ਦੀ ਸਿਲਾਈ ਕੱਢ ਲੈ, ਸੂਈ ਕੱਢ ਲੈਣੀ ਹੈ, ਠੀਕ ਹੈ। ਹੁਣ ਉਲਟੀ ਸਾਈਡ ਤੋਂ ਆਪਾਂ ਸਿਲਾਈ ਕਰਾਂਗੇ, ਇੱਥੋਂ ਲੈ ਕੇ ਲਾਸਟ ਤੱਕ। ਪਹਿਲਾਂ ਇੱਥੇ ਆਪਾਂ ਨੋਟ ਲਗਾ ਲੈਣੀ, ਪੱਕਾ ਕਰ ਲੈਣਾ। ਇਸ ਤਰ੍ਹਾਂ ਨੋਟ ਲਗਾ ਲੈਣੀ ਹੈ। ਦੇਖੋ, ਸਿਲਾਈ ਤੁਹਾਨੂੰ ਜਿਵੇਂ ਵੀ ਸੌਖੀ ਲੱਗਦੀ ਹੋਊਗੀ ਤੁਸੀਂ ਉਸੇ ਤਰੀਕੇ ਨਾਲ ਕਰ ਲੈਣੀ ਹੈ। ਤਾਂ ਮੈਂ ਜਿਹੜੀ ਸਿਲਾਈ ਇਸ ਤਰ੍ਹਾਂ ਕਰੂੰਗੀ, ਇੱਕ ਇੱਧਰੋਂ ਚੈਨ ਉਠਾਉਂਗੀ, ਇੱਕ ਇੱਧਰੋਂ, ਬਹੁਤ ਹੀ ਸਿੰਪਲ ਤਰੀਕੇ ਨਾਲ। ਇੱਕ ਇੱਧਰੋਂ ਚੈਨ ਉਠਾਉਂਗੀ, ਇੱਕ ਇੱਧਰੋਂ। ਸਾਰੀ ਸਿਲਾਈ ਮੈਂ ਇਸੇ ਤਰ੍ਹਾਂ ਕਰੂੰਗੀ। ਬਹੁਤ ਹੀ ਸੌਖਾ ਤਰੀਕਾ ਸਿਲਾਈ ਕਰਨ ਦਾ।
ਲਾਸਟ ਤੱਕ ਮੈਂ ਇਸੇ ਤਰ੍ਹਾਂ ਸਿਲਾਈ ਕਰਦੀ ਹਾਂ। ਸਿਲਾਈ ਕਰਦੀ ਹੋਈ ਮੈਂ ਲਾਸਟ ਤੇ ਆ ਗਈ। ਦੇਖੋ, ਸਿਲਾਈ ਕਰਦੇ ਹੋਏ ਆਪਾਂ ਇਸ ਗੱਲ ਦਾ ਧਿਆਨ ਰੱਖਣਾ, ਡਿਜ਼ਾਈਨ ਨੂੰ ਡਿਜ਼ਾਈਨ ਨਾਲ ਮਿਲਾਉਂਦੇ ਜਾਣਾ, ਡਿਜ਼ਾਈਨ ਆਪਣਾ ਉੱਪਰ ਨੀਚੇ ਨਹੀਂ ਹੋਣਾ ਚਾਹੀਦਾ, ਠੀਕ ਹੈ। ਦੇਖੋ, ਇੱਥੇ ਨੋਟ ਲਗਾਉਣੀ ਹੈ, ਪੱਕਾ ਕਰ ਦੇਣਾ, ਨੋਟ ਲਗਾ ਦੇਣੀ ਹੈ। ਹੁਣ ਜਿਹੜੇ ਆਪਣੇ ਇਹ ਥ੍ਰੈਡ ਹੈ, ਇਹਨਾਂ ਦੀ ਵੀ ਆਪਾਂ ਨੋਟ ਲਗਾ ਦੇਣੀ ਹੈ। ਜਿਹੜੇ ਕੁੰਡੇ ਪਾਏ ਸੀ ਆਪਾਂ, ਉਹ ਥ੍ਰੈਡ ਆਪਣੇ ਬਾਅਦ ਵਿੱਚ ਕਰੋਸ਼ੀਏ ਦੀ ਹੈਲਪ ਨਾਲ ਆਪਾਂ ਇਹਨਾਂ ਨੂੰ ਗੁੰਮ ਕਰ ਦੇਣਾ ਇੱਥੇ, ਠੀਕ ਹੈ। ਥ੍ਰੈਡ ਆ ਜਿਹੜੇ ਕੱਟ ਲੈਣੇ ਇਸ ਤਰ੍ਹਾਂ। ਹੁਣ ਕਰੋਸ਼ੀਏ ਨਾਲ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਵਿੱਚ ਕਰ ਦੇਣਾ। ਕੰਪਲੀਟ ਹੋਣ ਤੋਂ ਬਾਅਦ ਹੁਣ ਆਪਾਂ ਇਹਦੇ ਉੱਪਰ ਪੌਮ ਪੌਮ ਲਗਾਵਾਂਗੇ। ਪੌਮ ਪੌਮ ਬਣਾਉਣਾ ਵੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਨੀ ਹਾਂ। ਆਪਾਂ ਬਣਾਵਾਂਗੇ ਪੌਮ ਪੌਮ, ਤਾਂ ਇਹਦੇ ਲਈ ਜਿਹੜਾ ਆਪਾਂ ਇਸ ਤਰ੍ਹਾਂ ਥ੍ਰੈਡ ਲੱਗਿਆ ਜਿਹੜਾ ਲਿਆ, ਠੀਕ ਹੈ। ਜਿੰਨਾ ਆਪਾਂ ਮੋਟਾ ਬਣਾਉਣਾ ਹੋਊਗਾ ਪੌਮ ਪੌਮ, ਉਸੇ ਤਰ੍ਹਾਂ ਆਪਾਂ ਉਸੇ ਅਨੁਸਾਰ ਇਸ ਤਰ੍ਹਾਂ ਆਪਾਂ ਥ੍ਰੈਡ ਆਪਣੀਆਂ ਉਂਗਲਾਂ ਉੱਪਰ ਵਲ ਲੈਣੀ ਹੈ, ਠੀਕ ਹੈ। ਦੇਖੋ ਇਸ ਤਰ੍ਹਾਂ। ਹੁਣ ਆਪਾਂ ਥ੍ਰੈਡ ਨੂੰ ਕੱਟਾਂਗੇ ਇਸ ਤਰ੍ਹਾਂ। ਜਿਹੜਾ ਇਹ ਥ੍ਰੈਡ ਹੈ ਤੇ ਆਪਣਾ ਇਹ ਥ੍ਰੈਡ ਨੋਟ ਲਗਾਵਾਂਗੇ ਆਪਾਂ। ਇਸ ਤਰ੍ਹਾਂ ਉਂਗਲਾਂ ਤੋਂ ਉਤਾਰ ਲੈਣਾ, ਫਿਰ ਇਹ ਥ੍ਰੈਡ ਦੇ ਨਾਲ ਨੋਟ ਲਗਾਉਣੀ ਹੈ। ਇਸ ਤਰ੍ਹਾਂ ਕਰਕੇ ਇੱਕ ਦੋ ਵਾਲ ਦੇ ਕੇ ਹੁਣ ਆਪਾਂ ਨੋਟ ਲਗਾ ਲੈਣੀ ਹੈ। ਪੂਰਾ ਪੱਕਾ ਕਰ ਲੈਣਾ ਇੱਥੇ ਇਸ ਤਰ੍ਹਾਂ। ਹੁਣ ਇਹ ਥ੍ਰੈਡ ਆਪਾਂ ਛੱਡ ਲੈਣਾ, ਦੂਸਰੇ ਥ੍ਰੈਡ ਆਪਾਂ ਕੱਟ ਲੈਣੇ ਇਸ ਤਰ੍ਹਾਂ। ਸਾਰੇ ਥ੍ਰੈਡ ਆਪਾਂ ਕੱਟ ਲੈਣੇ ਇਸ ਤਰ੍ਹਾਂ।
ਇੱਕੋ ਜਿਹਾ ਕਰਨਾ ਆਪਾਂ, ਠੀਕ ਹੈ, ਸਾਰੇ ਥ੍ਰੈਡ ਇੱਕੋ ਜਿਹੇ ਕਰਨੇ ਆ। ਹੁਣ ਆਪਾਂ ਇਹ ਥ੍ਰੈਡ ਨੂੰ ਸੂਈ ਵਿੱਚ ਪਾ ਲੈਣਾ ਤੇ ਇਸ ਤਰ੍ਹਾਂ ਸੂਈ ਵਿੱਚ ਪਾ ਕੇ ਇਸ ਤਰ੍ਹਾਂ ਇੱਥੋਂ ਦੀ ਸੂਈ ਕੱਢ ਕੇ ਨੀਚੇ ਨੋਟ ਲਗਾ ਕੇ ਥ੍ਰੈਡ ਗੁੰਮ ਕਰ ਦੇਣਾ। ਪੌਮ ਪਮ ਵੀ ਲਗਾ ਲਿਆ ਤੇ ਇਸ ਤਰ੍ਹਾਂ ਕੈਪ ਬਣ ਕੇ ਜਿਹੜੀ ਰੈਡੀ ਹੋ ਗਈ, ਠੀਕ ਹੈ। ਦੇਖੋ, ਬਹੁਤ ਹੀ ਸੋਹਣੇ ਤੇ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਇਹਨੂੰ ਬਣਾਉਣਾ ਦੱਸਿਆ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ ਜਿਹੜੇ ਮੇਰੇ ਸਮਝਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ। ਬਾਕੀ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਆਪਾਂ ਮਿਲਦੇ ਨੈਕਸਟ ਵੀਡੀਓ ਵਿੱਚ। ਧੰਨਵਾਦ।